ਕੁਛ ਇੱਕ ਬੰਦੇ ਜਿਹੜੇ ਕਿ ਲੀਡਰਸ਼ਿਪ ਦੇ ਚਾਹਵਾਨ ਆ, ਉਹ ਉਸ ਚੀਜ਼ ਨੂੰ ਇਹ ਕਹਿ ਰਹੇ ਆ ਵੀ ਜੀ ਆਈਸ ਨੇ ਆ ਕੇ ਤਾਂ ਗੁਰਦੁਆਰੇ ਦੇ ਵਿੱਚ ਐਂਟਰ ਕੀਤਾ ਆ ਔਰ ਉਹਨਾਂ ਨੇ ਗੰਨਾਂ ਕੱਢ ਕੇ ਤਾਂ ਅ, ਸਾਰਾ ਗੁਰਦੁਆਰਾ ਸਰਚ ਕੀਤਾ। ਲੋਕਲ ਪੁਲਿਸ ਆ, ਉਹਨਾਂ ਦਾ ਉਹ ਰੂਟੀਨ ਦੇ ਕਰਦੇ ਹੈਗੇ ਆ। ਉਹਨਾਂ ਨੇ ਰੂਟੀਨ ਦੇ ਵਿੱਚ ਦੇਖਿਆ ਵੀ ਦਰਵਾਜ਼ਾ ਖੁੱਲ੍ਹਾ ਆ ਔਰ ਉਹਨਾਂ ਨੂੰ ਇਸ ਚੀਜ਼ ਦਾ ਖਦਸ਼ਾ ਸੀ ਵੀ ਧਾਰਮਿਕ ਜਗ੍ਹਾ ਆ ਔਰ ਕੋਈ ਇੱਥੇ ਆ ਕੇ ਉੱਦਾਂ ਦੀ ਘਟਨਾ ਨਾ ਵਾਪਰੇ, ਕੋਈ ਉੱਦਾਂ ਦਾ ਅਣਸੁਖਾਵਾਂ ਅਨਸਰ ਨਾ ਹੋਵੇ ਅੰਦਰ। ਵੀ ਸਾਨੂੰ ਜਿਹੜਾ ਨਾ ਸੋਸ਼ਲ ਮੀਡੀਆ ਤੇ ਗਲਤ ਪ੍ਰੋਪੇਗੈਂਡਾ ਆਉਂਦਾ ਆ, ਉਹਦੇ ਤੋਂ ਸਾਨੂੰ ਸਾਵਧਾਨ ਰਹਿਣ ਦੀ ਲੋੜ ਆ। ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਆ ਗੁਰਦੁਆਰਿਆਂ ਦੀਆਂ, ਉਹਨਾਂ ਨੂੰ ਐਕਟਿਵਲੀ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੋਣਾ ਪੈਣਾ ਆ। ਸੰਗਤ ਨੂੰ ਪ੍ਰੋਪਰ ਇਨਫੋਰਮੇਸ਼ਨ ਹੈ ਜਿਹੜੀ ਉਹ ਦੇਣੀ ਪੈਣੀ ਆ। ਰੋਕਦੇ ਆ ਤੁਹਾਨੂੰ, ਉਹਨਾਂ ਨੂੰ ਟੱਚ ਨਹੀਂ ਕਰਨਾ। ਤੁਸੀਂ ਵੀਡੀਓ ਬਣਾ ਸਕਦੇ ਹੋ ਜਾਂ ਤੁਹਾਡੇ ਨਾਲ ਦਾ ਜਿਹੜਾ ਬੰਦਾ ਆ ਉਹਨੂੰ ਕਹੋ ਵੀ ਭਾਈ ਹਰ ਚੀਜ਼ ਹੈ ਜਿਹੜੀ ਰਿਕਾਰਡ ਕਰੋ ਤੁਸੀਂ।
ਬ੍ਰਿਜਵਾਟਰ ਨਿਊ ਜਰਸੀ ਗੁਰਦੁਆਰਾ 'ਚ ਵਾਪਰੀ ਘਟਨਾ ਉੱਤੇ ਵੱਖ-ਵੱਖ ਆਗੂਆਂ ਦੀ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਇਸ ਘਟਨਾ ਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਹਰਪ੍ਰੀਤ ਸਿੰਘ ਤੂਰ ਦਾ ਕਹਿਣਾ ਹੈ ਕਿ ਆਈਸ ਵੱਲੋਂ ਏਜੰਟਾਂ ਦੇ ਹਥਿਆਰ ਨਾਲ ਗੁਰਦੁਆਰੇ 'ਚ ਦਾਖਲ ਹੋਣ ਦੀਆਂ ਰਿਪੋਰਟਾਂ ਸਰਾਸਰ ਗਲਤ ਨੇ। ਇਸ ਘਟਨਾ ਵਿੱਚ ਅਸਲ ਵਿੱਚ ਸਥਾਨਕ ਪੁਲਿਸ ਅਧਿਕਾਰੀ ਇੱਕ ਨਿਯਮਤ ਗਸ਼ਤ ਕਰ ਰਹੇ ਸਨ। ਉਹਨਾਂ ਨੇ ਗੁਰਦੁਆਰੇ ਵਿੱਚ ਇੱਕ ਖੁੱਲ੍ਹਾ ਦਰਵਾਜ਼ਾ ਦੇਖਿਆ ਅਤੇ ਧਾਰਮਿਕ ਸੰਸਥਾਵਾਂ ਦੀ ਸੁਰੱਖਿਆ ਲਈ ਆਪਣੀ ਮਿਆਰੀ ਸਿਖਲਾਈ ਦੀ ਪਾਲਣਾ ਕਰਦੇ ਹੋਏ ਇਮਾਰਤ ਅਤੇ ਇਸ ਦੇ ਨਿਵਾਸੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਦਾਖਲ ਹੋਏ। ਇੰਨਾ ਹੀ ਨਹੀਂ, ਹਰਪ੍ਰੀਤ ਤੂਰ ਸੋਸ਼ਲ ਮੀਡੀਆ ਉੱਤੇ ਗਲਤ ਜਾਣਕਾਰੀ ਬਾਰੇ ਸੁਚੇਤ ਰਹਿਣ ਦੀ ਮਹੱਤਤਾ ਉੱਤੇ ਜ਼ੋਰ ਦਿੰਦੇ ਨੇ ਅਤੇ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਸਰੋਤਾਂ ਦੀ ਪੁਸ਼ਟੀ ਕਰਨ ਦਾ ਵੀ ਸੁਝਾਅ ਦਿੰਦੇ ਨੇ।
ਬ੍ਰਿਜ ਵਾਟਰ ਨਿਊ ਜਰਸੀ ਗੁਰਦੁਆਰੇ ਦੇ ਵਿੱਚ ਜਿਹੜੀ ਕਿ ਘਟਨਾ ਵਾਪਰੀ ਆ, ਕੁਛ ਇੱਕ ਬੰਦੇ ਜਿਹੜੇ ਕਿ ਲੀਡਰਸ਼ਿਪ ਦੇ ਚਾਹਵਾਨ ਆ, ਉਹ ਉਸ ਚੀਜ਼ ਨੂੰ ਇਹ ਕਹਿ ਰਹੇ ਆ ਵੀ ਜੀ ਆਈਸ ਨੇ ਆ ਕੇ ਤਾਂ ਗੁਰਦੁਆਰੇ ਦੇ ਵਿੱਚ ਐਂਟਰ ਕੀਤਾ ਆ ਔਰ ਉਹਨਾਂ ਨੇ ਗੰਨਾਂ ਕੱਢ ਕੇ ਤਾਂ ਅ, ਸਾਰਾ ਗੁਰਦੁਆਰਾ ਸਰਚ ਕੀਤਾ, ਜੋ ਕਿ ਤੱਥ ਤੋਂ ਬਹੁਤ ਦੂਰ ਆ। ਅਸਲ ਦੇ ਵਿੱਚ ਕੀ ਸੀ, ਦਰਵਾਜ਼ਾ ਖੁੱਲ੍ਹਾ ਸੀਗਾ ਸੀ ਤੇ ਜਿਹੜੇ ਲੋਕਲ ਪੁਲਿਸ ਆ ਉਹਨਾਂ ਦਾ ਉਹ ਰੂਟੀਨ ਦੇ ਕਰਦੇ ਹੈਗੇ ਆ। ਉਹਨਾਂ ਨੇ ਰੂਟੀਨ ਦੇ ਵਿੱਚ ਦੇਖਿਆ ਵੀ ਦਰਵਾਜ਼ਾ ਖੁੱਲ੍ਹਾ ਆ ਔਰ ਉਹਨਾਂ ਨੂੰ ਇਸ ਚੀਜ਼ ਦਾ ਖਦਸ਼ਾ ਸੀ ਵੀ ਧਾਰਮਿਕ ਜਗ੍ਹਾ ਆ ਔਰ ਕੋਈ ਇੱਥੇ ਆ ਕੇ ਉੱਦਾਂ ਦੀ ਘਟਨਾ ਨਾ ਵਾਪਰੇ, ਕੋਈ ਉੱਦਾਂ ਦਾ ਅਣਸੁਖਾਵਾਂ ਅਨਸਰ ਨਾ ਹੋਵੇ ਅੰਦਰ। ਉਹ ਇਸ ਕਰਕੇ ਉਹਨਾਂ ਨੇ ਅੰਦਰ ਵੜਨ ਤੋਂ ਪਹਿਲਾਂ, ਜੋ ਕਿ ਉਹਨਾਂ ਦੀ ਟ੍ਰੇਨਿੰਗ ਆ ਵੀ ਤੁਸੀਂ ਜਦ ਇੱਦਾਂ ਦੀ ਥਾਂ ਤੇ ਜਾਣਾ ਆ, ਗੰਨ ਕੱਢ ਕੇ ਜਾਣਾ ਆ, ਉਹਨਾਂ ਨੇ ਜ਼ਰੂਰ ਉਸ ਵੇਲੇ ਆਪਣੇ ਗੰਨਾਂ ਕੱਢ ਕੇ ਤਾਂ ਉਹ ਅ, ਅੰਦਰ ਗਏ ਹੈਗੇ ਆ। ਉਹਨਾਂ ਨੇ ਸਾਰਾ ਪੁੱਛਿਆ, ਦੇਖਿਆ, ਉਹਨਾਂ ਨੇ ਆਪਣੀ ਤਸੱਲੀ ਕੀਤੀ ਵੀ ਐਵਰੀਥਿੰਗ is fine ਔਰ ਉਹ ਤੋਂ ਬਾਅਦ ਉਹ ਚਲੇ ਗਏ ਹੈਗੇ ਆ।
ਇਸ ਇਸ਼ੂ ਦੇ ਉੱਤੇ ਨਾ ਦੋ ਚੀਜ਼ਾਂ ਮੈਂ ਕਹਾਂਗਾ। ਇੱਕ ਤਾਂ ਇਹ ਵੀ ਸਾਨੂੰ ਜਿਹੜਾ ਨਾ ਸੋਸ਼ਲ ਮੀਡੀਆ ਤੇ ਗਲਤ ਪ੍ਰੋਪੇਗੈਂਡਾ ਆਉਂਦਾ ਆ, ਉਹਦੇ ਤੋਂ ਸਾਨੂੰ ਸਾਵਧਾਨ ਰਹਿਣ ਦੀ ਲੋੜ ਆ। ਜੇ ਤੁਹਾਨੂੰ ਕੋਈ ਸੋਸ਼ਲ ਮੀਡੀਆ ਤੇ ਪੋਸਟ ਆਉਂਦੀ ਆ, ਸਾਰਿਆਂ ਤੋਂ ਪਹਿਲਾਂ ਕਾਲ ਕਰਕੇ ਆਪਣੇ ਸੋਰਸਸ ਕਨਫਰਮ ਕਰੋ, ਬਜਾਏ ਇਸ ਚੀਜ਼ ਦੇ ਕਿ ਤੁਸੀਂ ਉਹਨੂੰ ਅੱਗੇ ਫਾਰਵਰਡ ਕਰ ਦਿਓ। ਪਹਿਲੀ ਗੱਲ। ਦੂਜੀ ਗੱਲ, ਜਿਹੜੀਆਂ ਐਡਮਿਨਿਸਟ੍ਰੇਸ਼ਨ ਆ ਗੁਰਦੁਆਰਿਆਂ ਦੀਆਂ, ਉਹਨਾਂ ਨੂੰ ਐਕਟਿਵਲੀ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੋਣਾ ਪੈਣਾ ਹੈ। ਸੰਗਤ ਨੂੰ ਪ੍ਰੋਪਰ ਇਨਫੋਰਮੇਸ਼ਨ ਹੈ ਜਿਹੜੀ ਉਹ ਦੇਣੀ ਪੈਣੀ ਆ ਕਿ ਆਈਸ ਆ ਜਿਹੜੀ ਉਹ ਅਜੇ ਤੱਕ, ਅੱਜ ਤੱਕ, ਕੱਲ੍ਹ ਦਾ ਨਹੀਂ ਪਤਾ ਹੈ, ਪਰ ਅੱਜ ਤੱਕ ਕਿਸੇ ਵੀ ਗੁਰਦੁਆਰੇ ਦੇ ਵਿੱਚ, ਚਰਚ ਦੇ ਵਿੱਚ, ਗਿਰਜਾ ਜਿਹੜੇ ਜਿਹਨੂੰ ਆਪਾਂ ਕਹਿ ਦਈਦਾ ਆ, ਮੌਸਕ ਦੇ ਵਿੱਚ, ਜਿਹੜੀ ਮਸਜਿਦ ਹੈਗੀ ਆ ਉੱਥੇ, ਜਾਂ ਮੰਦਿਰ ਦੇ ਵਿੱਚ ਆਈਸ ਅਜੇ ਤੱਕ ਕਿਤੇ ਨਹੀਂ ਗਈ ਹੈ। ਕੱਲ੍ਹ ਨੂੰ ਆ ਸਕਦੇ ਆ, ਉਹਨਾਂ ਕੋਲ ਹੱਕ ਹੈ, ਯੈਸ they can, ਪਰ ਅਜੇ ਤੱਕ ਨਹੀਂ ਆਈ। ਔਰ ਸਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਆ ਕਿ ਅਸੀਂ ਜਦ ਵੀ ਜਿੱਥੇ ਵੀ ਜਾਂਦੇ ਆ, ਉਹਦੇ ਵਿੱਚ ਜਿਹੜੇ ਬੰਦੇ ਇੰਗਲਿਸ਼ ਪ੍ਰੋਪਰ ਨਹੀਂ ਬੋਲਦੇ, ਆਪਣੇ ਪੇਪਰ ਵਗੈਰਾ ਨਾਲ ਕੈਰੀ ਕਰੋ ਪ੍ਰੋਪਰ, ਤਾਂ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ। ਹਾਂ, ਰੋਕਦੇ ਆ ਤੁਹਾਨੂੰ, ਉਹਨਾਂ ਨੂੰ ਟੱਚ ਨਹੀਂ ਕਰਨਾ। ਤੁਸੀਂ ਵੀਡੀਓ ਬਣਾ ਸਕਦੇ ਹੋ ਜਾਂ ਤੁਹਾਡੇ ਨਾਲ ਦਾ ਜਿਹੜਾ ਬੰਦਾ ਆ ਉਹਨੂੰ ਕਹੋ ਵੀ ਭਾਈ ਹਰ ਚੀਜ਼ ਹੈ ਜਿਹੜੀ ਰਿਕਾਰਡ ਕਰੋ ਤੁਸੀਂ, ਉਹ ਹੋ ਸਕਦੀ ਆ, ਪਰ ਡਰਨ ਦੀ ਲੋੜ ਨਹੀਂ ਹੈ। ਔਰ ਇਹ ਬਹੁਤ ਹੀ ਜ਼ਰੂਰੀ ਆ ਕਿ ਸਾਨੂੰ ਸਮਝਣ ਦੀ ਲੋੜ ਆ ਕਿ ਅੱਜ ਦੀ ਡੇਟ ਦੇ ਵਿੱਚ ਅਸੀਂ ਇਸ ਸਿਚੁਏਸ਼ਨ ਦੇ ਨਾਲ ਕਿੱਦਾਂ ਨਿਬੜਨਾ।